ਦੇ ਵਿੱਚ ਵੀ ਤੇਜ਼ ਤੂਫਾਨ ਨੇ ਤਬਾਹੀ ਮਚਾ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਦੇਰ ਸ਼ਾਮ ਕੁਝ ਘੰਟਿਆਂ ਦੇ ਲਈ ਆਏ ਤੂਫਾਨ ਦੇ ਕਾਰਨ ਵਰਕਸ਼ਾਪ ਚੌਕ ਦੇ ਨੇੜੇ ਪ੍ਰਕਾਸ਼ ਆਈਸਕ੍ਰੀਮ ਦੇ ਨੇੜੇ ਇੱਕ ਦਰਖਤ ਡਿੱਗਣ ਦੇ ਕਰਕੇ ਜਿਹੜਾ ਹੈ ਦਰਖਤ ਉੱਥੇ ਖੜੀਆਂ ਰੇੜੀਆਂ ਤੇ ਡਿੱਗ ਗਿਆ, ਜਿਸ ਦੇ ਕਰਕੇ ਰੇੜੀਆਂ ਵਾਲੇ ਦੇ ਜ਼ਖਮੀ ਹੋਣ ਦੀ ਖਬਰ ਹੈ। ਇਸੇ ਤਰ੍ਹਾਂ ਦਾ ਜ਼ੂਡੀਓ ਦੇ ਨੇੜੇ ਲੋਹੇ ਦੀ ਰੇਲਿੰਗ ਡਿੱਗਣ ਦੀ ਰਿਪੋਰਟ ਹੈ। ਉੱਥੋਂ ਹੀ 4 ਤੋਂ 5 ਵਾਹਨਾਂ ਨੂੰ ਨੁਕਸਾਨ ਹੋਇਆ ਹੈ। ਸ਼ਾਮ 6:30 ਵਜੇ ਦੇ ਕਰੀਬ ਅਚਾਨਕ ਤੂਫਾਨ ਆਇਆ, ਸ਼ਹਿਰ ਨੂੰ ਧੂੜ ਭਰੇ ਤੂਫਾਨ ਦੇ ਵਿੱਚ ਬਦਲ ਦਿੱਤਾ। ਅਚਾਨਕ ਆਸਮਾਨ ਦੇ ਵਿੱਚ ਬੱਦਲ ਇਕੱਠੇ ਹੋਏ ਅਤੇ ਸਾਰਾ ਸ਼ਹਿਰ ਹਨੇਰੇ ਦੇ ਵਿੱਚ ਡੁੱਬ ਗਿਆ। ਤੇਜ਼ ਤੂਫਾਨ ਦੇ ਕਰਕੇ ਸਾਰਾ ਸ਼ਹਿਰ ਧੂੜ ਦੇ ਨਾਲ ਢੱਕਿਆ ਹੋਇਆ। ਇਸ ਦੌਰਾਨ ਟ੍ਰੈਫਿਕ ਜਾਮ ਵੀ ਦੇਖਣ ਨੂੰ ਮਿਲਿਆ ਅਤੇ ਆਪਣੀਆਂ ਮੰਜ਼ਿਲਾਂ ਤੇ ਜਾਣ ਵਾਲੇ ਲੋਕਾਂ ਨੂੰ ਦਿਨ ਵੇਲੇ ਆਪਣੇ ਵਾਹਨਾਂ ਦੀਆਂ ਲਾਈਟਾਂ ਜਗਾਉਣੀਆਂ ਪੈ ਗਈਆਂ। ਕੁਝ ਦੇਰ ਤੂਫਾਨ ਜਾਰੀ ਰਹਿਣ ਤੋਂ ਬਾਅਦ ਮੀਂਹ ਵੀ ਪਿਆ। ਇਸ ਦੌਰਾਨ ਲਵਕੁਸ਼ ਚੌਕ ਤੇ ਇੱਕ ਸ਼ਰਾਬ ਦੀ ਦੁਕਾਨ ਤੇ ਕੰਧ ਅਤੇ ਬੋਰਡ ਡਿੱਗਣ ਦੇ ਨਾਲ ਇੱਕ ਵਿਅਕਤੀ ਜ਼ਖਮੀ ਹੋ ਗਿਆ। ਹਸਪਤਾਲ 'ਚ ਦਾਖਲ ਕਰਾਇਆ ਗਿਆ ਉਸ ਨੂੰ। ਇਸ ਦੇ ਨਾਲ ਹੀ ਸੈਂਟਰਲ ਟਾਊਨ ਦੇ ਵਿੱਚ ਇੱਕ ਸੋਲਰ ਸਿਸਟਮ ਦੇ ਡਿੱਗਣ ਦੇ ਕਰਕੇ 3 ਤੋਂ 4 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਤੇਜ਼ ਗਰਮੀ ਪੈ ਰਹੀ ਸੀ। ਲੋਕਾਂ ਨੂੰ ਇਸ ਮੌਸਮ ਦੇ ਬਦਲਾਅ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ। ਇਸੇ ਤੇ ਹੀ ਸਾਡੇ ਸਹਿਯੋਗੀ ਨਰਿੰਦਰ ਜੁੜੇ ਹੋਏ ਨੇ। ਨਰਿੰਦਰ, ਜਿਸ ਤਰੀਕੇ ਦੇ ਨਾਲ ਲਗਾਤਾਰ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਸੀ, ਉਸ ਤੋਂ ਰਾਹਤ ਤਾਂ ਮਿਲ ਗਈ, ਲੇਕਿਨ ਇਹ ਨੁਕਸਾਨ ਵੀ ਕਿਤੇ ਨਾ ਕਿਤੇ ਤਮਾਮ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਜਲੰਧਰ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ?
ਹਾਂ ਬਿਲਕੁਲ, ਦੇਖੋ ਅੰਜਲੀ, ਅਗਰ ਗੱਲ ਕਰੀਏ ਤੇ ਦੇਰ ਰਾਤ ਜਿਹੜਾ ਵਾ ਕਾਫੀ ਤੂਫਾਨ, ਹਨੇਰੀ ਝੱਖੜ ਜਿਹੜਾ ਆਉਂਦਾ ਵਾ, ਲੇਕਿਨ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਅਗਰ ਗੱਲ ਕਿ ਜਲੰਧਰ ਦੀ ਗੱਲ ਕਰੀਏ ਤੇ ਜਲੰਧਰ ਦੇ ਵਿੱਚ ਜਿਹੜਾ ਪਾਰਾ ਲਗਾਤਾਰ 45 47 ਡਿਗਰੀ ਚੱਲਦਾ ਆ ਰਿਹਾ ਸੀ, ਜਿਹਦੇ ਕਿ ਲੋਕਾਂ ਨੂੰ ਕਾਫੀ ਜਿਹੜੀ ਹੈ ਕੱਲ ਰਾਤ ਜਦੋਂ ਹਨੇਰੀ ਆਉਂਦੀ ਹੈ, ਬਾਰਿਸ਼ ਹੁੰਦੀ ਹੈ ਤੇ ਮਹਿਸੂਸ ਹੁੰਦੀ ਹੈ, ਰਾਹਤ ਮਹਿਸੂਸ ਹੁੰਦੀ ਹੈ। ਪਰ ਦੂਜੇ ਪਾਸੇ ਅਗਰ ਗੱਲ ਕਰੀਏ ਤੇ ਇੰਨਾ ਜ਼ਬਰਦਸਤ ਤੂਫਾਨ ਸੀ ਕਿ ਜਿਸ ਨੇ ਜਿਹੜਾ ਕਿ ਜਲੰਧਰ ਵਿੱਚ ਕਹਿਰ ਬਣ ਕੇ ਆਇਆ ਵਾ। ਦੂਜੇ ਪਾਸੇ ਗੱਲ ਕਰਦੇ ਹਾਂ ਕਿ ਜਲੰਧਰ ਦੇ ਪੋਸਟ ਆਫਿਸ ਦੇ ਸਾਹਮਣੇ ਜੂਡੀਓ ਦਾ ਇੱਕ ਸ਼ੋਰੂਮ ਸੀ, ਜਿਹਦੀ ਕਿ ਐਂਗਲ ਡਿੱਗ ਜਾਂਦੇ ਆ, ਛੱਤ ਦੀ ਛੱਤ ਡਿੱਗ ਜਾਂਦੀ ਹੈ ਔਰ ਕਾਫੀ ਗੱਡੀਆਂ ਦਾ ਜਿਹੜਾ ਵਾ ਨੁਕਸਾਨ ਹੁੰਦਾ ਵਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ, ਲੇਕਿਨ ਗੱਡੀਆਂ ਜਿਹੜੀਆਂ 7 ਤੋਂ 8 ਗੱਡੀਆਂ ਜਿਹੜੀਆਂ ਨੁਕਸਾਨ ਹੋ ਜਾਂਦੀਆਂ ਵਾ। ਉਸ ਤੋਂ ਬਾਅਦ ਅਗਰ ਗੱਲ ਕਰੀਏ ਸੈਂਟਰ ਟਾਊਨ ਦੀ ਤੇ ਇੱਕ ਘਰ ਦਾ ਸੋਲਰ ਪੈਨਲ ਜਿਹੜਾ ਵਾ ਡਿੱਗ ਜਾਂਦਾ, ਜਿਹਤੋਂ 3 ਤੋਂ 4 ਲੋਕ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੋਂ ਉਹਨਾਂ ਦਾ ਇਲਾਜ ਚੱਲਦਾ ਪਿਆ ਹੈਗਾ ਵਾ, ਲੇਕਿਨ ਉਹਨਾਂ ਦੀ ਹਾਲਤ ਜਿਹੜੀ ਆ ਖਤਰੇ ਤੋਂ ਬਾਹਰ ਹੈ। ਅਗਰ ਤੀਜੇ ਪੁਆਇੰਟ ਦੀ ਗੱਲ ਕਰ ਲੈਂਦੇ ਹਾਂ, ਤੀਜਾ ਪੁਆਇੰਟ ਅਗਰ ਗੱਲ ਕਰੀਏ, ਜਲੰਧਰ ਦੇ ਨਗਰ ਨਿਗਮ ਦੇ ਬਾਹਰ ਇੱਕ ਝੰਡਾ ਲੱਗਾ ਸੀ ਜਿਹੜਾ ਕਿ 24 ਘੰਟੇ ਫਹਿਰਾਇਆ ਜਾਂਦਾ ਸੀ ਔਰ ਕਮ ਸੇ ਕਮ 105 ਕੁਇੰਟਲ ਦਾ ਪੋਲ ਜਿਹੜਾ ਵਾ ਉਹਦੇ ਤੇ ਝੰਡਾ ਖੜਾ ਸੀ। ਉਹ ਜਿਹੜਾ ਪੋਲ ਜਿਹੜਾ ਵਾ ਰਾਤੀ ਉਹ ਵੀ ਡਿੱਗ ਜਾਂਦਾ, ਜਿਹਦੇ ਨਾਲ ਇੱਕ ਵਿਅਕਤੀ ਹੈ ਉਹ ਵੀ ਜ਼ਖਮੀ ਹੋ ਜਾਂਦਾ, ਲੇਕਿਨ ਉਸ ਦੀ ਹਾਲਤ ਜਿਹੜੀ ਆ ਖਤਰੇ ਤੋਂ ਬਾਹਰ ਹੈ। ਅਗਰ ਗੱਲ ਕਰੀਏ ਤੇ ਜਲੰਧਰ ਦੇ ਕਈ ਕਈ ਐਸੇ ਥਾਂ ਹੈ ਜਿੱਥੇ ਕਿ ਲਗਾਤਾਰ ਹਨੇਰੀ ਝੱਖੜ ਨੇ ਜਿਹੜਾ ਕਹਿਰ ਪਾਇਆ ਹੋਇਆ ਵਾ, ਕਈ ਦੁਕਾਨਾਂ ਦੀਆਂ ਛੱਤਾਂ ਤੱਕ ਜਿਹੜੀਆਂ ਵਾ ਡਿੱਗ ਚੁੱਕੀਆਂ ਜਾਂ ਡਿੱਗ ਗਈਆਂ ਵਾ। ਲੇਕਿਨ ਸਭ ਤੋਂ ਅਗਰ ਗੱਲ ਕਰੀਏ ਤੇ 3-4 ਪੁਆਇੰਟ ਇਸ ਤਰ੍ਹਾਂ ਦੇ ਰਹੇ ਨੇ ਜਿੱਥੇ ਕਿ ਜਲੰਧਰ ਦੇ ਵਿੱਚ ਕਾਫੀ ਜਿਹੜਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਲੋਕ ਜ਼ਖਮੀ ਜ਼ਰੂਰ ਹੋਏ ਨੇ, ਪਰ ਕਈਆਂ ਦੀਆਂ ਗੱਡੀਆਂ ਜਿਹੜੀਆਂ ਵਾ ਉਹਨਾਂ ਦੇ ਨੁਕਸਾਨ ਹੋਏ ਨੇ। ਪਰ ਕਿਤੇ ਨਾ ਕਿਤੇ ਅਗਰ ਟੋਟਲ ਕੁੱਲ ਮਿਲਾ ਕੇ ਗੱਲ ਕਰੀਏ ਤੇ 4 ਤੋਂ 5 ਲੋਕ ਜਿਹੜੇ ਨੇ ਜ਼ਖਮੀ ਹੁੰਦੇ ਨੇ ਤੇ ਲੇਕਿਨ ਉਹਨਾਂ ਨੂੰ ਜਲੰਧਰ ਦੇ ਸਿਵਲ ਹਸਪਤਾਲ ਦੇ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੇ ਉੱਥੇ ਇਲਾਜ ਚੱਲਦਾ ਪਿਆ ਵਾ, ਲੇਕਿਨ ਉਹਨਾਂ ਦੀ ਹਾਲਤ ਜਿਹੜੀ ਆ ਖਤਰੇ ਤੋਂ ਬਾਹਰ ਜਿਹੜੀ ਆ ਦੱਸੀ ਜਾ ਰਹੀ ਹੈਗੀ ਹੈ। ਪਰ ਜਿਹੜਾ ਵਾ ਆਪਣਾ ਮਾਲੀ ਨੁਕਸਾਨ ਜਿਹੜਾ ਵਾ ਅਗਰ ਗੱਲ ਕਰੀਏ ਤਾਂ ਕਾਫੀ ਹੋਇਆ ਵਾ, ਕਿਉਂਕਿ ਜਿਹੜਾ ਰਾਤੀ ਜੋ ਵੀ ਤੂਫਾਨ ਆਇਆ ਸੀ, ਮਤਲਬ ਕਿ ਇੰਨਾ ਜ਼ਿਆਦਾ ਸਪੀਡ ਦਾ ਤੂਫਾਨ ਸੀ ਕਿ ਲੋਕ ਵੀ ਜਿਹੜੇ ਨੇ ਡਰਦੇ ਹੋਏ ਆਪਣੇ ਘਰਾਂ ਵੱਲ ਜਿਹੜੇ ਨੇ ਜਾਣੇ ਸ਼ੁਰੂ ਹੋ ਚੁੱਕੇ ਸੀ। ਦੁਕਾਨਾਂ ਬੰਦ ਕਰਕੇ ਲੋਕ ਆਪਣੇ ਘਰਾਂ ਨੂੰ ਜਾਣ ਲੱਗ ਪਏ ਸੀ ਤੇ ਕਿਤੇ ਨਾ ਕਿਤੇ ਲੋਕ ਆਪਣੀ ਜਾਨਾਂ ਬਚਾਉਣ ਵਾਸਤੇ ਜਿਹੜੇ ਨੇ ਕੋਈ ਕਿਸੇ ਦੇ ਆਪਣਾ ਛੱਤਾਂ ਥੱਲੇ ਰੁਕ ਰਿਹਾ ਸੀ, ਕਿਤੇ ਲੈ ਜਾ ਰਿਹਾ ਸੀ। ਬਲਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਕੱਲ ਉਸ ਜਿਹੜੇ ਨੇ ਤੂਫਾਨ ਨੇ ਬਣਾ ਦਿੱਤੇ ਸੀ। ਪਰ ਅਗਰ ਜਾਨੀ ਨੁਕਸਾਨ ਦੀ ਗੱਲ ਕਰ ਲਈਏ ਤਾਂ ਬਾਰ-ਬਾਰ ਉਹੀ ਕਹਿ ਰਿਹਾ ਕਿ ਜਾਨੀ ਨੁਕਸਾਨ ਜਲੰਧਰ ਵਿੱਚ ਕਿਸੇ ਤਰ੍ਹਾਂ ਦਾ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਜ਼ਰੂਰ ਹੋਇਆ ਵਾ, ਜਿਸ ਦੀ ਜਿਹੜੀ ਆ ਹੁਣ ਜਲੰਧਰ ਨਗਰ ਨਿਗਮ ਦੀ ਟੀਮ ਜਿਹੜੀ ਆ ਸਵੇਰ ਤੋਂ ਜਿਹੜੀ ਆ ਸੜਕਾਂ ਦੇ ਉੱਤੇ ਉਤਰ ਗਈ ਹੈ ਔਰ ਲਗਾਤਾਰ ਜਿਹੜੀ ਹੈ ਜਿਨ੍ਹਾਂ ਦੇ ਜੋ ਜੋ ਨੁਕਸਾਨ ਹੋਇਆ ਵਾ ਉਹਨਾਂ ਦੀ ਜਿਹੜੀ ਹੈ ਸਾਰੀ ਜਿਹੜੀ ਹੈ ਆਪਣਾ ਗਰਦੌਰੀ ਕੀਤੀ ਜਾ ਰਹੀ ਹੈ ਕਿ ਕਿੰਨਾ ਕਿੰਨਾ ਦਾ ਕੀ ਨੁਕਸਾਨ ਹੋਇਆ, ਕਿ ਜਿਹੜਾ ਝੰਡਾ ਡਿੱਗਾ ਵਾ, ਜਿਹੜਾ ਝੰਡਾ ਡਿੱਗਾ ਸੀ 105 5 ਕਿਲੋ ਦਾ ਪੋਲ ਸੀ ਜਿਹੜਾ ਕਿ ਝੰਡਾ ਡਿੱਗਾ ਸੀ, ਜਿਹੜਾ ਵਿਅਕਤੀ ਤੇ ਡਿੱਗਾ ਸੀ, ਉਸ ਦੀ ਵੀ ਜਿਹੜੀ ਆ ਹਾਲਤ ਜਿਹੜੀ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈਗੀ ਹੈ।
ਠੀਕ ਹੈ।
ਤੇ ਉਸ ਹੁਣ ਜਿਹੜਾ ਟੋਟਲੀ ਜਿਹੜਾ ਵਾ ਸਾਰਾ ਨਗਰ ਨਿਗਮ ਦੀ ਟੀਮ ਔਰ ਡੀਸੀ ਦਫ਼ਤਰ ਦਾ ਸਟਾਫ ਜਿਹੜਾ ਵਾ ਲਗਾਤਾਰ ਸੜਕਾਂ ਦੇ ਉੱਤੇ ਆ ਕੇ ਹੁਣ ਜਿਹੜਾ ਵਾ ਸਾਰੀ ਜਿਹੜੀ ਹੈ।
ਨਰਿੰਦਰ, ਫਿਲਹਾਲ ਕਿਸ ਤਰੀਕੇ ਦਾ ਮੌਸਮ ਜਿਹੜਾ ਹੈ ਜਲੰਧਰ ਦੇ ਵਿੱਚ ਬਣਿਆ ਹੋਇਆ ਹੈ? ਕੀ ਧੁੱਪ ਚੜੀ ਹੋਈ ਹੈ ਜਾਂ ਫਿਰ ਮੌਸਮ ਅਜੇ ਵੀ ਜਿਹੜਾ ਹੈ ਬਾਰਿਸ਼ ਵਾਲਾ ਹੈ?
ਨਹੀਂ, ਬਿਲਕੁਲ, ਅਗਰ ਦੇਖੋ ਜਲੰਧਰ ਦੀ ਇਸ ਵੇਲੇ ਦੀ ਗੱਲ ਕਰੀਏ ਤੇ ਜਲੰਧਰ ਵਿੱਚ ਧੁੱਪ ਜਿਹੜੀ ਹੈ ਬਿਲਕੁਲ ਲਗਾਤਾਰ ਸਿਖਰਾਂ ਦੇ ਉੱਤੇ ਹੈਗੀ ਆ, ਪਰ ਉਹਦੇ ਨਾਲ ਜਿਹੜੀ ਆ ਹਵਾ ਵੀ ਜਿਹੜੀ ਹੈ ਲਗਾਤਾਰ ਚੱਲ ਰਹੀ ਹੈਗੀ ਆ, ਜਿਹਦੇ ਨਾਲ ਕਿ ਲੋਕਾਂ ਨੂੰ ਗਰਮੀ ਤੋਂ ਜ਼ਰੂਰ ਰਾਹਤ ਹੈਗੀ ਆ। ਪਰ ਇਸ ਵੇਲੇ ਅਗਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ 32 ਡਿਗਰੀ ਇਸ ਵੇਲੇ, ਅਗਰ ਹੁਣ ਦੀ ਮੈਂ ਗੱਲ ਕਰ ਰਿਹਾ ਵਾਂ ਕਿ ਇਸ ਵੇਲੇ 32 ਡਿਗਰੀ ਟੈਂਪਰੇਚਰ ਹੈਗਾ ਵਾ, ਜਿਹਦੇ ਨਾਲ ਕਿ ਲੋਕਾਂ ਨੂੰ ਜਿਹੜੀ ਆ ਗਰਮੀ ਤੋਂ ਜ਼ਰੂਰ ਰਾਹਤ ਹੈਗੀ ਆ। ਪਰ ਸੂਰਜ ਜਿਹੜਾ ਵਾ ਪੂਰੇ ਸਿਖਰਾਂ ਦੇ ਉੱਤੇ ਹੈਗਾ ਵਾ ਤੇ ਨਾਲ ਜਿਹੜੀ ਆ ਠੰਡੀ ਹਵਾ ਵੀ ਜਿਹੜੀ ਆ ਨਾਲ ਚੱਲ ਰਹੀ ਹੈ ਕਿ ਜਿਹਦੇ ਕਰਕੇ ਕਿ ਲੋਕਾਂ ਨੂੰ ਹਾਲੇ ਗਰਮੀ ਤੋਂ ਜਿਹੜੀ ਆ ਰਾਹਤ ਜਿਹੜੀ ਆ ਜ਼ਰੂਰ ਮਹਿਸੂਸ ਹੋ ਰਹੀ ਹੈਗੀ ਆ। ਔਰ ਅਗਰ ਦੂਜੇ ਪਾਸੇ ਮੈਂ ਗੱਲ ਕਰਾਂ ਕਿ ਰਾਤ ਜਿਹੜੀ ਹੈ 24 12 ਘੰਟੇ ਲਗਾਤਾਰ ਜਿਹੜਾ ਵਾ ਬਲੈਕ ਆਊਟ ਰਿਹਾ ਜਲੰਧਰ ਦੇ ਵਿੱਚ, ਕਿਸੇ ਮਤਲਬ ਬਿਲਕੁਲ ਲੋਕ ਜਿਹੜੇ ਨੇ ਅੰਧੇਰੇ ਵਿੱਚ ਰਹੇ ਨੇ, ਲਾਈਟ ਜਿਹੜੀ ਆ ਬੰਦ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਅਲਰਟ ਕਰ ਦਿੱਤਾ ਗਿਆ ਸੀ ਵੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਹਨੇਰੀ ਤੂਫਾਨ ਆ ਸਕਦਾ ਵਾ, ਪਰ ਅਗਰ ਬਿਜਲੀ ਵਿਭਾਗ ਦੀ ਗੱਲ ਕਰੀਏ ਤੇ ਬਿਜਲੀ ਵਿਭਾਗ ਵੱਲੋਂ ਕਿਸੇ ਤਰ੍ਹਾਂ ਦੇ ਵੀ ਕੋਈ ਵੀ ਇੰਤਜ਼ਾਮ ਨਹੀਂ ਸੀ ਕੀਤੇ ਗਏ, ਜ਼ੀਰੋ ਇੰਤਜ਼ਾਮ ਸੀ, ਜਿਸ ਦੇ ਨਾਲ ਕਿ ਲੋਕਾਂ ਨੂੰ ਸਾਰੀ ਰਾਤ ਜਿਹੜਾ ਵਾ ਬਲੈਕ ਆਊਟ ਦੇ ਵਿੱਚ ਰਹਿਣਾ ਪਿਆ ਵਾ, ਗਰਮੀ ਦੇ ਵਿੱਚ ਰਹਿਣਾ ਪਿਆ ਵਾ ਤੇ ਲੋਕ ਜਿਹੜੇ ਨੇ ਕਾਫੀ ਜਿਹੜੇ ਨੇ ਲੋਕ ਜਿਹੜੇ ਨੇ ਪਰੇਸ਼ਾਨ ਹੋਏ ਨੇ ਇਸ ਨੂੰ ਲੈ ਕੇ, ਕਿਉਂਕਿ ਲੋਕਾਂ ਦੇ ਪੱਖੇ ਤੱਕ ਵੀ ਬੰਦ ਸੀ ਤੇ ਜਿਹਦੇ ਕਰਕੇ ਲੋਕਾਂ ਨੂੰ ਜਿਹੜੀ ਹੈ ਬੇਸ਼ੱਕ ਹਨੇਰੀ ਤੂਫਾਨ ਕਰਕੇ ਮੌਸਮ ਵੀ ਠੰਡਾ ਸੀ, ਪਰ ਅੰਦਰ ਉਹਨਾਂ ਦੀ ਅਗਰ ਗੱਲ ਕਰੀਏ ਤੇ ਅੰਦਰ ਜਿਹੜੀ ਹੈ ਉਹਨਾਂ ਨੂੰ ਲੋਕਾਂ ਨੂੰ ਗਰਮੀ ਜ਼ਰੂਰ ਮਹਿਸੂਸ ਹੋਈ ਹੈ, ਜਿਹਦੇ ਕਰਕੇ ਕਿ ਲੋਕ ਰਾਤ ਅੰਧੇਰੇ ਵਿੱਚ ਹੀ ਉਹਨਾਂ ਨੇ ਸਾਰੀ ਰਾਤ ਕੱਟੀ ਹੈ।
ਠੀਕ ਹੈ।
ਤੇ ਬਿਜਲੀ ਜਿਹੜੀ ਅਗਰ ਗੱਲ ਕਰੀਏ ਸਵੇਰੇ 6 ਵਜੇ ਦੇ ਕਰੀਬ ਜਲੰਧਰ ਦੇ ਵਿੱਚ ਜਿਹੜੀ ਹੈ ਲਾਈਟ ਜਿਹੜੀ ਹੈ ਆਈ ਹੈ ਤੇ ਲੋਕਾਂ ਨੇ ਕੁਛ ਰਾਹਤ ਦੀ ਸਾਂਸ ਲਈ ਹੈ। ਜੀ ਅੰਜਲੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਤਮਾਮ ਜਾਣਕਾਰੀ ਦੇ ਲਈ। ਤੇ ਜਲੰਧਰ ਦੇ ਮੌਸਮ ਦੇ ਬਾਰੇ ਤਮਾਮ ਜਾਣਕਾਰੀ ਸਾਡੇ ਸਹਿਯੋਗੀ ਦੇ ਵੱਲੋਂ ਤੁਹਾਡੇ ਤੱਕ ਪਹੁੰਚਾਈ ਗਈ ਹੈ। ਫਿਲਹਾਲ ਜਿਹੜਾ ਹੈ ਮੌਸਮ ਠੀਕ ਹੈ।